ਇਹਨਾਂ ਕਿਸਾਨਾਂ ਨੇ ਅੱਜ ਚੰਡੀਗੜ੍ਹ ਜਾਣਾ ਸੀ, ਉਧਰ ਨੂੰ ਕੂਚ ਕਰਨਾ ਸੀ, ਪੂਰੀਆਂ ਤਿਆਰੀਆਂ, ਪੱਲੀਆਂ ਪੁੱਲੀਆਂ ਪਾਈਆਂ, ਪੂਰਾ ਰਾਸ਼ਨ ਵਾਸ਼ਨ ਵਿੱਚ ਸਾਰਾ ਰੱਖਿਆ ਹੋਇਆ ਸੀ। ਇੱਥੇ ਆ ਕੇ ਇਹਨਾਂ ਨੂੰ ਪ੍ਰਸ਼ਾਸਨ ਘੇਰ ਲੈਂਦਾ। ਉਧਰਲੇ ਪਾਸੇ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਦਿਖਾ ਦੇ, ਮਗਰਲੇ ਪਾਸੇ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ। ਇਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਕਈਆਂ ਨੂੰ, ਕਈਆਂ ਟਰੈਲੀਆਂ ਜਾ ਰਹੀਆਂ ਸੀ ਤੇ ਰਸਤਿਆਂ ਦੇ ਵਿੱਚ ਰੋਕ ਲਿਆ। ਕਿਸਾਨਾਂ ਨੇ ਇਹ ਕਿਹਾ ਸੀ ਕਿ ਜਾਵਾਂਗੇ ਜ਼ਰੂਰ, ਪਰ ਜਿੱਥੇ ਪੁਲਿਸ ਪ੍ਰਸ਼ਾਸਨ ਰੋਕੂਗਾ ਅਸੀਂ ਉੱਥੇ ਹੀ ਬਹਿ ਜਾਂਗੇ। ਕਈ ਤਾਂ ਰੋਡਾਂ ਦੇ ਉੱਤੇ ਬੈਠ ਗਏ, ਪਰ ਇਹਨਾਂ ਨੂੰ ਤਾਂ ਪਿੰਡ ਦੇ ਵਿੱਚੋਂ ਨਹੀਂ ਜਾਣ ਦਿੱਤਾ। ਅੱਜ ਸਾਡੇ ਨਾਲ ਪਿੰਡ ਦੇ ਆਗੂ, ਕਿਸਾਨ ਜਥੇਬੰਦੀਆਂ, ਇੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੀ ਕੁਝ ਆਗੂ ਪਹੁੰਚੇ ਨੇ, ਕਿਉਂਕਿ ਪਿੰਡ ਆ ਸਾਰਾ ਇਕੱਠਾ, ਤੇ ਹੋਰ ਆਗੂ ਵੀ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ। ਪ੍ਰਧਾਨ ਜੀ, ਕਿਵੇਂ ਦੇਖੋਗੇ ਤੁਸੀਂ ਜਿਹੜਾ ਅੱਜ ਤੁਹਾਡਾ ਟਰੈਕਟਰ ਆ, ਟਰੈਕਟਰ ਹੀ ਤੁਹਾਡਾ ਇੱਥੇ ਜਾਣੀ ਕਿ ਬੰਦ ਕਰਤਾ ਪੁਲਿਸ ਪ੍ਰਸ਼ਾਸਨ ਨੇ, ਜਾਣ ਨਹੀਂ ਦਿੱਤਾ?
ਅਸੀਂ ਨਾ ਜੀ ਅੱਜ ਸਵੇਰੇ ਜਦੋਂ ਤਿਆਰੀ ਕਰਕੇ ਹਲੇ ਘਰੋਂ ਟਰੈਕਟਰ ਕੱਢਿਆ ਵੀ ਨਹੀਂ ਸੀ, ਉਦੋਂ ਪਹਿਲਾਂ ਹੀ ਬਾਰ ਦੇ ਵਿੱਚ ਹੀ ਜਦੋਂ ਅਸੀਂ ਸਮਾਨ ਚੱਕਣ ਵਾਸਤੇ ਤੁਰਨ ਲੱਗੇ, ਉਦੋਂ ਹੀ ਸਾਡੇ ਬਾਰ ਦੇ ਵਿੱਚ ਆ ਕੇ ਪ੍ਰਧਾਨ ਦੇ SHO ਸਾਹਿਬ ਨੇ ਜਿਹੜਾ ਟਰੈਕਟਰ ਆ ਰੋਕ ਦਿੱਤਾ। ਗਲੀ ਦੇ ਵਿੱਚ ਆਵਾਜਾਈ ਦੀ ਸਮੱਸਿਆ ਹੋਣ ਕਰਕੇ ਉਹਨਾਂ ਨੇ ਇੱਥੇ ਪਾਸੇ ਲਾ ਕੇ ਤੇ ਆਗੂਆਂ ਦੇ ਨਾਂ ਲੈ ਕੇ ਤੇ ਨਜ਼ਰਬੰਦ ਕਰਕੇ ਇੱਥੋਂ ਚਲੇ ਗਏ ਤੇ ਦੋ ਮੁਲਾਜ਼ਮਾਂ ਦੀ ਜਿਹੜੀ ਇੱਥੇ ਡਿਊਟੀ ਲਾ ਕੇ ਚਲੇ ਗਏ।
ਇੱਕ ਨਾ ਕਹਾਵਤ ਜੀ ਸੁਣਦੇ ਹੁੰਦੇ ਸੀ, ਕਹਿੰਦੇ ਹੁੰਦੇ ਆ ਇਹ ਤੁਹਾਡੇ ਘਰਾਂ ਨੂੰ ਵੀ ਪੈਣਗੇ। ਅੱਜ ਉਹ ਸੱਚ ਗੱਲ ਹੋ ਗਈ।
ਉਹਦੇ 'ਚ ਜੀ ਕੋਈ ਦੋ ਰਾਇ ਨਹੀਂ, ਉਹ ਸੱਚ ਆ। ਪਰਸੋਂ ਰਾਤ ਖੁਦ ਸਾਡੇ ਘਰੇ 11:30 ਵਜੇ ਇਹਨਾਂ ਨੇ ਰੇਡ ਕੀਤੀ ਹੈ। ਰੇਡ ਵੀ ਇਸ ਤਰ੍ਹਾਂ ਕੀਤੀ ਹੈ ਜਿਵੇਂ ਕੋਈ ਅਸੀਂ ਬਹੁਤ ਤਕੜੇ ਸਮਗਲਰ ਤੇ ਕਿਸੇ ਬਹੁਤ ਤਕੜੇ ਕੇਸ ਦੇ ਵਿੱਚ ਇਨਵੋਲਵ ਹੁੰਨੇ ਆ। ਤੇ ਸੀਆਈਏ ਸਟਾਫ ਦੇ ਵਿੱਚ ਕੱਲ ਬੰਦਿਆਂ ਨੂੰ ਰੱਖਿਆ ਗਿਆ ਤੇ ਰਾਤ ਅਸੀਂ 5-6 ਵਜੇ ਛੁਡਾ ਕੇ ਲਿਆਏ ਆ ਸ਼ਾਮ ਨੂੰ, ਤੇ ਘਰੇ ਹਾਲੇ ਪਹੁੰਚੇ ਨਹੀਂ ਸੀ, ਇਦੋਂ ਪਹਿਲਾਂ ਜਿਹੜੇ ਨਜ਼ਰਬੰਦ ਫੇਰ ਕਰ ਦਿੱਤੇ ਗਏ ਆ।
ਮਾਨ ਸਾਹਿਬ ਦਾ ਵਤੀਰਾ ਵੇਖਿਆ ਤੁਸੀਂ ਕਿਸ ਤਰ੍ਹਾਂ ਬੋਲ ਰਿਹਾ? ਉਹ ਇੱਕ ਪਾਸੇ ਕਹਿੰਦਾ ਮੈਂ ਕਿਸਾਨ ਆ, ਜੇ ਤੂੰ ਕਿਸਾਨ ਆ ਤਾਂ ਕਿਸਾਨਾਂ ਦੇ ਨਾਲ ਕਿਉਂ ਨਹੀਂ ਖੜ ਰਿਹਾ ਫਿਰ?
ਉਹ ਤਾਂ ਮੈਂ ਅੱਗੇ ਵੀ ਬੋਲਦਾ ਹੁੰਦਾ ਵੀ ਇਹ ਇੰਨਾ ਗੱਲਾਂ ਦੇ ਅੱਗੇ ਹੀ ਅਸੀਂ ਮਤਲਬ ਕਿ ਇਹਨਾਂ ਦੀਆਂ ਗੱਲਾਂ 'ਚ ਆ ਗਏ ਨਾ। ਜਦੋਂ ਇਹ ਐਮਪੀ ਬਣਿਆ, ਐਮਪੀ ਬਣਿਆ ਉਦੋਂ ਮਤਲਬ ਮੋਟਰਸਾਈਕਲਾਂ ਤੇ ਚੜ੍ਹ ਗਿਆ, ਕਿਸੇ ਦੀ ਗੱਡੀ ਬਲਦ, ਮਤਲਬ ਜਿਵੇਂ ਗੱਡੀ ਜਾਂਦੀ ਹੈ ਬਲਦ ਵਾਲੀ, ਉਹਦੇ ਤੇ ਬਹਿ ਗਿਆ। ਅਸੀਂ ਆਖਿਆ ਵੀ ਆਮ ਆ, ਵੀ ਇਹ ਸਾਡੀ ਵਾਕਈ ਸੋਚੂਗਾ। ਜਿਵੇਂ ਕਹਿੰਦਾ ਸੀ ਮੈਂ ਇੰਜਣ ਚਲਾ ਕੇ ਮੂਹਰੇ ਮੰਜਾ ਡਾਹ ਕੇ ਸੌਂ ਜਾਂਦਾ, ਉੱਥੇ ਮੱਛਰਦਾਨੀ ਦੀ ਲੋੜ ਨਹੀਂ ਗੀ, ਮੇਰੇ ਇੰਜਣ ਸਟਾਰਟ ਕਰੇ, ਮੇਰੇ ਡੋਰੀਆਂ ਬਦਲੀਆਂ। ਅਸੀਂ ਇਹਨਾਂ ਗੱਲਾਂ ਦੇ ਵਿੱਚ ਆ ਕੇ ਇਹਨੂੰ ਮਤਲਬ ਕਿ ਹੋਰ ਕੋਈ ਇਹ ਬਾਹਲੇ ਚੰਗੇ ਨਹੀਂ ਸੀਗੇ। ਪਹਿਲਾਂ ਵੀ ਇਹਨਾਂ ਨੇ ਉਹਨੂੰ ਅੱਗੇ ਨਹੀਂ ਲਿਆਂਦਾ ਸੀ। ਅਸੀਂ ਇਹ ਭਗਵੰਤ ਮਾਨ ਤੇ ਧਿੱਜ ਗਏ ਵੀ ਬਾਹਲਾ ਕਿ ਆਮ ਘਰ ਦਾ ਮਾਸਟਰ ਦਾ ਮੁੰਡਾ ਵੀ 5-4 ਕਿੱਲਿਆਂ ਵਾਲਾ ਵੀ ਸਾਡੀ ਕਿਸਾਨਾਂ ਦੀ ਸੋਚੂਗਾ, ਕਿਸਾਨਾਂ ਦੀ ਬਾਂਹ ਫੜੂਗਾ। ਵੀ ਹੁਣ ਤੱਕ ਸਾਰੇ ਸਾਡੇ ਨਾਲ ਅਕਾਲੀ ਦਲ ਵੀ ਆਇਆ, ਕਾਂਗਰਸ ਵੀ, ਪਰ ਜਿਹੜੇ ਉਹਨਾਂ ਨੇ ਸਾਡੇ ਨਾਲ ਇਹ ਕਰਤੀ ਇਹਨੇ, ਉਹ ਕਿਸੇ ਨੇ ਨਹੀਂ ਕਰੀ ਸਾਡੇ ਨਾਲ। ਅਸੀਂ ਪਹਿਲਾਂ ਵੀ ਧਰਨਾ ਦਿੱਤਾ, ਕਾਂਗਰਸ ਦੇ ਰਾਜ 'ਚ ਵੀ ਧਰਨਾ ਦਿੱਤਾ, ਦੂਜਿਆਂ ਦੇ ਵੀ ਲਈ ਧਰਨੇ ਦਿੱਤੇ। ਪਹਿਲਾਂ ਧਰਨੇ ਬਹੁਤ ਪਟਿਆਲੇ ਵੀ ਬੈਠੇ ਰਹੇ ਆ, ਕਿਤੇ ਵੀ ਸਾਰੇ ਬੈਠੇ ਰਹੇ, ਦਿੱਲੀ ਵੀ ਬੈਠੇ ਰਹੇ ਆ। ਸਾਨੂੰ ਕਿਸੇ ਸਟੇਟ ਗਵਰਨਮੈਂਟ ਨੇ ਤਾਂ ਕਿਸੇ ਨੂੰ ਕਿਤੇ ਵੀ ਨਹੀਂ ਰੋਕਿਆ ਹੈਗਾ। ਆਪਣੇ ਦਿੱਲੀ ਧਰਨਾ ਸੀ, ਹਰੇਕ ਸਟੇਟ ਉੱਥੇ ਮਤਲਬ ਧਰਨੇ ਤੇ ਆਈ ਆ। ਐਡਾ ਤਾਂ ਹੁਣ ਐਤਕੀ ਹਰਿਆਣੇ 'ਚ ਉਹ ਵੀ ਬੀਜੇਪੀ ਦੀ ਸਰਕਾਰ ਕਰਕੇ, ਹੁਣ ਇਹ ਬੀਜੇਪੀ ਦੀ ਇੱਕ ਬੀ ਟੀਮ ਆ।
ਮਤਲਬ ਸਭ ਕੁਝ ਉੱਥੋਂ ਹੀ ਚੱਲ ਰਿਹਾ।
ਉਹ ਤੁਹਾਡੀ ਗੱਲ ਅਸੀਂ ਮੰਨਦੇ ਹਾਂ ਵੀ ਬੀ ਟਾਈਮ ਹੈ। ਜਿਵੇਂ ਤੁਸੀਂ ਹੁਣ ਕਿਸਾਨਾਂ ਨੇ ਬੀਜੇਪੀ ਦਾ ਇਲੈਕਸ਼ਨ ਆਏ ਸੀ, ਐਮਪੀ ਦੇ ਇਲੈਕਸ਼ਨ ਵੀ ਆਏ ਆ, ਐਮਐਲਏ ਦੇ ਇਲੈਕਸ਼ਨ ਵੀ ਆਏ ਆ, ਉਦੋਂ ਤੁਸੀਂ ਡਟ ਕੇ ਵਿਰੋਧ ਕੀਤਾ।
ਹਾਂਜੀ।
ਹੁਣ 27 ਦੇ ਵਿੱਚ ਇਲੈਕਸ਼ਨ ਫੇਰ ਆਉਣੇ ਆ, ਕੀ ਤੁਹਾਡੇ ਜਥੇਬੰਦੀਆਂ ਫਿਰ ਇਹ ਆਮ ਆਦਮੀ ਪਾਰਟੀ ਦੇ ਵਿਰੋਧ ਕਰੋਗੇ? ਤੁਸੀਂ ਬੀਜੇਪੀ ਦਾ ਪਹਿਲਾਂ ਕਰਿਆ ਹੀ ਆ ਰਿਹਾ।
ਆਮ ਆਦਮੀ ਅਸੀਂ ਜਥੇਬੰਦੀਆਂ ਨਹੀਂ ਕੱਲੀਆਂ, ਆਮ ਲੋਕਾਂ ਨੇ ਨਹੀਂ ਇਹਨਾਂ ਨੂੰ ਵੜਦੇ ਤਾਂ ਹੁਣ ਵੀ ਨਹੀਂਗੇ। ਜਿੰਨੇ ਇਹਨਾਂ ਦੇ ਐਮਐਲਏ ਆ, ਤੁਸੀਂ ਵੀਡੀਓ ਕਿਸੇ ਦੀ ਕੁਛ ਹੋਈ ਜਾਂਦਾ, ਕਿਸੇ ਦੇ ਆਹ ਪਰਚੇ ਕਰਾਉਣ ਦੇ ਆਈ ਜਾਂਦੇ। ਜੈਤੋ ਵਾਲੇ ਐਮਐਲਏ ਦਾ ਵੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਵੀ ਮਨਿੰਦਰ ਸਿੰਘ ਸਿੱਧੂ ਤੇ ਜਿਹੜਾ ਪਰਚਾ ਉਹ ਉੱਥੋਂ ਬਲਕਾਰ ਤੋਂ ਹੋਇਆ। ਸ਼ਹਿਰਾ ਤਾਂ ਅੱਧ ਸ਼ਹਿਰ ਮਤਲਬ ਕਿ ਇਹਦਾ ਸੀ ਇਹਦੇ ਚ, ਉਹਦੇ ਮਤਲਬ ਆਪਦੀ ਜਿਹੜੀ ਖੱਤ ਕੱਢਣੀ ਸੀ ਉਹਦੇ ਰਾਹੀਂ ਇੱਥੋਂ ਕੱਢ ਰਿਹਾ ਸੀਗਾ। ਇਹ ਵੜਨ ਤਾਂ ਲੋਕਾਂ ਨੇ ਇਹਨਾਂ ਨੂੰ ਉਹੀ ਨਹੀਂ ਦੇਣਾ, ਡਾਲੇ ਮਾਰ ਮਾਰ ਤਾਂ ਇਹਨਾਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਉਹੀ ਭਜਾ ਦੇਣਾ, ਜਵਾਨ ਤਾਂ ਇਹਨਾਂ ਦੀਆਂ ਜ਼ਬਤ ਹੋਣੀਆਂ। ਪਤਾ ਇਹਨਾਂ ਨੂੰ ਵੀ ਆ, ਸਾਨੂੰ ਵੀ ਇਹਨਾਂ ਨੇ ਸਾਨੂੰ ਨੇੜੇ ਨਹੀਂ ਲੱਗਣ ਦੇਣਾ ਕਿਸੇ ਨੇ ਪਿੰਡਾਂ ਵਾਲਿਆਂ ਨੇ, ਕਿਉਂਕਿ ਇਹ ਸਾਰੇ ਉਹੀ ਸੀਗੇ। ਮਤਲਬ ਜਾ ਕੇ ਤੇ ਕੋਈ ਪ੍ਰਧਾਨ ਬਣ ਗਿਆ, ਕੋਈ ਆ ਕੇ ਮਤਲਬ ਐਮਐਲਏ ਸਾਰੇ ਬਣਾਤੇ ਆ, ਮੰਤਰੀ ਬਣ ਗਏ, ਕੋਈ ਮੰਤਰੀ ਬਣਨ ਦੇ ਕਾਬਿਲ ਨਹੀਂ ਸੀਗੇ, ਅੱਧੇ ਤਾਂ ਇਹਨਾਂ ਚੋਂ ਨਚਾਰ ਆ। ਹਾਂਜੀ।
ਨਹੀਂ, ਤੁਸੀਂ ਕਹਿ ਦਿੰਦੇ ਆ ਵੀ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦਾ, ਉਦੋਂ ਇਹਨਾਂ ਲੋਕਾਂ ਨੇ ਪਤਾ ਕੀ ਕਹਿਣਾ, ਇਹ ਸਰਕਾਰ ਮਾੜੀ ਸੀ, ਅਸੀਂ ਇਹਨੂੰ ਛੱਡਤਾ ਤੇ ਹੁਣ ਦੂਜੀ 'ਚ ਆ ਗਏ, ਕਿਉਂਕਿ ਇਹ ਮਾੜੀ ਕਰਕੇ ਅਸੀਂ ਆਏ ਆ, ਹੁਣ ਦੱਸਿਓ ਹੁਣ ਤੁਹਾਡੇ ਕੰਮ ਕਰੋਗੇ ਤੁਸੀਂ ਲੋਕ ਫੇਰ ਇਹਨਾਂ ਲੋਕਾਂ ਪਿੱਛੇ ਲੱਗ ਜਾਓਗੇ ਫਿਰ, ਕਿਉਂਕਿ ਆਪਾਂ ਇਹਦਾ ਸਵਾਦ ਵੇਖ ਲਈਏ, ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ ਵੇਖ ਲਿਆ, ਦੋ ਪਹਿਲਾਂ ਕਾਂਗਰਸੀ ਅਕਾਲੀਆਂ ਦਾ ਵੇਖ ਲਿਆ, ਹੁਣ ਜਿਹੜੀ ਚੌਥੀ ਆਊਗੀ ਸ਼ਾਇਦ ਆਪਾਂ ਇਹਦਾ ਵੀ ਵੇਖ ਲਈਏ।
ਹੁਣ
ਲੋਕ ਤਾਂ ਉਹੀ ਹੈ ਨਾ ਇਹ ਸਾਰੇ।
ਚੌਥੀ ਬੀਜੇਪੀ ਦੇ ਵਿੱਚ ਹੋ ਕੇ ਆਉਣਗੇ, ਜੋ ਵੀ ਇਹਨਾਂ ਨੇ ਬੀਜੇਪੀ ਕਰ ਰਹੀ ਆ, ਜੋ ਵੀ ਹੁਣ ਪੰਜਾਬ ਦੇ ਵਿੱਚ ਇਹ ਤਿਆਰੀ ਕਰ ਰਹੀ ਆ, ਕੋਈ ਇਹਨਾਂ ਨੂੰ ਇਹਨਾਂ ਦੇ ਵਿੱਚੋਂ ਹੀ ਬੰਦੇ ਉਹ ਚਿਹਰੇ ਇਹਨਾਂ ਨੇ ਮੂਹਰੇ ਲਿਆਉਣੇ ਆ। ਇਹਨਾਂ ਦਾ ਬੀਜੇਪੀ ਦਾ ਤਾਂ ਸਾਨੂੰ ਉੱਥੇ ਪਹਿਲਾਂ ਹੀ ਪਤਾ ਵੀ ਕਿਸਾਨਾਂ ਵਾਸਤੇ ਇਹਨਾਂ ਨੇ ਕੀ ਕੀਤਾ। ਸਾਨੂੰ ਸਾਲ ਬਹਾ ਕੇ ਸਾਨੂੰ ਉੱਥੇ ਲਾਰਾ ਲਾ ਕੇ ਜੋ ਵੀ ਕਹਿਤਾ ਵੀ ਬਿੱਲ ਪਾਸ ਹੋ ਗਿਆ, ਤੁਸੀਂ ਜਾ ਵੜੋ। ਸਾਡੀਆਂ ਸ਼ਰਤਾਂ ਤਾਂ ਅਜੇ ਵੀ ਉਹੋ ਦੀਆਂ ਉਹੀ ਆ। ਐਮਐਸਪੀ ਦਾ ਹੀ ਸਾਰੇ ਜਿਹੜੀ ਸੀਗੀ, ਪਰਾਲੀ ਦਾ ਮੁੱਦਾ ਸੀਗਾ ਜਾਂ ਹੋਰ ਸਾਰੇ ਕਿਸਾਨਾਂ ਦੇ ਕਰਜ਼ੇ ਦਾ ਮੁੱਦੇ, ਤਾਂ ਸਾਡਾ ਤਾਂ ਉਹੀ ਆ ਨਾ। ਇਹਦਾ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਮੀਟਿੰਗ ਚੱਲ ਰਹੀ ਸੀ ਵੀ ਤੁਸੀਂ 5 ਤਰੀਕ ਨੂੰ ਕੀ ਕਰੋਗੇ। ਇਹਦੀ ਬੋਲੀ ਤੇ ਸਾਡੇ ਕਿਸਾਨਾਂ ਨੂੰ, ਪ੍ਰਧਾਨਾਂ ਨੂੰ, ਕਿਉਂਕਿ ਉਹਨਾਂ ਦੀ ਤਾਂ ਉਮਰ ਹੀ 70 70 75 75 ਸਾਲ ਦੇ ਜਿਹੜੇ ਪ੍ਰਧਾਨ ਆ ਸਾਡੇ ਸੂਬਾ, ਉਹਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹ ਕੁਝ ਕਰੂਗਾ। ਹਾਂਜੀ।
ਤੁਹਾਡੇ ਵੀ ਆਗੂ ਕੁਝ ਗ੍ਰਿਫਤਾਰ?
ਆਮ ਆਦਮੀ ਪਾਰਟੀ ਨੂੰ ਅਜਿਹਾ ਕਿਹੜਾ ਖਤਰਾ ਜੀ, ਘਰਾਂ 'ਚ ਰਿਟੇਨ ਕਰ ਲਿਆ ਜਾਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ?
ਸਰ ਨੂੰ ਆਪਾਂ ਸ਼ੁਰੂ 'ਚ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਸਿਰਫ ਗੱਲ ਦਰਅਸਲ ਦੇ ਵਿੱਚ ਇਦਾਂ ਸੀਗੀ, ਜਿਹੜੇ ਅੱਜ ਜਿਹੜਾ ਡਿਸਪਿਊਟ ਪੈਦਾ ਹੋਇਆ ਉਹਦੇ ਵਿੱਚ ਸਾਨੂੰ ਕਿਨਾਂ ਦੇ ਜਥੇਬੰਦੀ ਜਿਹੜੀ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀਗੀ ਵੀ ਤੁਸੀਂ 5 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ 43 ਸੈਕਟਰ ਦੇ ਵਿੱਚ ਆਪਾਂ ਨੂੰ ਜਗ੍ਹਾ ਮਿਲੂਗੀ, ਉੱਥੇ ਆਪਾਂ ਧਰਨਾ ਲਾਉਣਾ। ਧਰਨਾ ਤਕਰੀਬਨ 7 ਦਿਨਾਂ ਦਾ ਸੀਗਾ, ਆਲਮੋਸਟ 7 ਦਿਨਾਂ ਦੇ ਕਹਿੰਦੇ ਸੀਗੇ, ਹੋ ਸਕਦਾ ਵੱਧ ਵੀ ਸਕਦਾ ਸੀਗਾ ਜੇ ਉਹਨਾਂ ਗੱਲਾਂ ਤੇ ਸਹਿਮਤੀ ਪੈ ਜਾਂਦੀ ਤਾਂ। 3 ਤਰੀਕ ਨੂੰ ਮੀਟਿੰਗ ਹੁੰਦੀ ਆ ਸੰਯੁਕਤ ਮੋਰਚੇ ਦੇ ਲੀਡਰਾਂ ਨਾਲ, ਵੱਡੀ ਵੱਡੀ ਲੀਡਰਸ਼ਿਪ ਸੀਗੀ ਸੂਬੇ ਦੀ। ਸੋ ਉਹਦੇ ਵਿੱਚ 8 ਤੋਂ 9 ਗੱਲਾਂ ਤੇ ਮੰਥਨ ਹੁੰਦਾ ਤੇ ਉਹ 9 ਗੱਲਾਂ ਤੇ ਮੰਥਨ ਹੋਣ ਤੋਂ ਬਾਅਦ ਕਿਤੇ ਉਹਨਾਂ ਨੂੰ ਇੱਕ ਅੱਖ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਮੈਂ ਅਪਾਇੰਟਮੈਂਟ ਲਈ ਵੀ ਹੈ ਡਾਕਟਰ ਤੋਂ ਤੇ ਮੈਂ ਚਲਾ ਜਾਂਦਾ। ਚਲੋ ਉੱਥੇ ਜਿਹੜੇ ਸੀਨੀਅਰ ਲੀਡਰ ਸਾਹਿਬਾਨ ਸੀਗੇ, ਸੋ ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਸਾਹਿਬ, ਤੁਸੀਂ 5 ਮਿੰਟ ਸਾਨੂੰ ਦੇ ਦਿਓ, 5 ਮਿੰਟ ਦੇ ਵਿੱਚ ਜਿਹੜੀ ਆਪਾਂ ਜਿਹੜੀ ਅਗਲੀ ਕੋਈ 2-4 ਗੱਲਾਂ ਸੀਗੀਆਂ ਮੇਜਰ ਸੀਗੀਆਂ ਵੀ ਉਹਨਾਂ ਤੇ ਆਪਾਂ ਮੰਥਨ ਕਰ ਲੈਣਾ, ਫਿਰ ਤੁਸੀਂ ਚਲੇ ਜਾਇਓ, ਦੂਜੀ ਸਾਰੀ ਤੁਹਾਡੀ ਲੀਡਰਸ਼ਿਪ ਇੱਥੇ ਹੈਗੀ ਆ। ਸੋ ਉਸ ਗੱਲ ਨੂੰ ਕੱਟ ਕਰਦੇ ਹੋਇਆਂ ਉਹਨਾਂ ਨੇ ਸਿੱਧਾ ਡਾਇਰੈਕਟ ਜਿਹੜਾ ਸੀਗਾ ਸਵਾਲ ਮੁੱਖ ਮੰਤਰੀ ਸਾਹਿਬ ਦਾ ਸਾਡੀ ਕਿਸਾਨ ਜਥੇਬੰਦੀ ਦੇ ਲੀਡਰਾਂ ਨੂੰ, ਉਹ ਇਹ ਸੀਗਾ ਵੀ ਤੁਸੀਂ ਜਿਹੜਾ 5 ਤਰੀਕ ਦਾ ਫੈਸਲਾ ਲਿਆ ਉਹਦੇ ਵਿੱਚ ਕੀ ਕਰੋਗੇ? ਕਿਉਂਕਿ ਹਜੇ ਦੇਖੋ ਤੁਸੀਂ 18 ਤੋਂ 19 ਮੰਗਾਂ, ਹਜੇ 8 ਤੇ ਗੱਲ ਕਲੀਅਰ ਹਜੇ ਹੋਈ ਨਹੀਂ ਗੀ ਓਡੀ, ਪਰ ਥੋੜ੍ਹੀ ਜਿਹੀ ਸਹਿਮਤੀ ਪਈ ਹੈ। ਪਰ ਉਦੋਂ ਪਹਿਲਾਂ ਹੀ ਪੁੱਛ ਲੈਣਾ ਵੀ ਤੁਸੀਂ 5 ਮਾਰਚ ਵਾਲੇ ਜਿਹੜਾ ਧਰਨਾ ਹੈ ਜਾਂ ਤੁਸੀਂ ਪ੍ਰੋਟੈਸਟ ਕਰ ਰਹੇ ਆ, ਉਹਦੇ 'ਤੇ ਤੁਸੀਂ ਕੀ ਹੈ ਤੁਹਾਡਾ? ਤਾਂ ਉੱਥੋਂ ਥੋੜ੍ਹਾ ਜਿਹਾ ਮਤਲਬ ਕਿ ਡਿਸਪਿਊਟ ਬਣ ਗਿਆ। ਅਤੇ ਇਹਦੇ ਵਿੱਚ ਦੇਖੋ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਗੀ। ਜੇ ਆਪਾਂ ਕਿਤੇ ਸਰਕਾਰੀ ਅਦਾਰੇ 'ਚ ਜਾਂਦੇ ਹਾਂ ਤਾਂ ਵੀ ਜਿਹੜੇ ਇਹ ਮੰਤਰੀ ਕੌਣ ਆ ਜੀ, ਇਹ ਮੁੱਖ ਮੰਤਰੀ ਕੌਣ ਆ? ਇਹ ਆਮ ਲੋਕਾਂ ਦੀ ਆਵਾਜ਼ ਆ, ਆਮ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਠੀਕ ਆ ਨਾ ਜੀ।
ਬਾਈ, ਜੇ ਚੰਡੀਗੜ੍ਹ ਦੀ ਗੱਲ ਕਰੀਏ, ਪੰਜਾਬ ਦੀ ਰਾਜਧਾਨੀ ਹੈ, ਤਾਂ ਰਾਜਧਾਨੀ 'ਚ ਐਂਟਰ ਹੋਣ ਤੋਂ ਹੀ ਐਡਾ ਵੱਡਾ ਬਵਾਲ ਕਿਉਂ ਖੜਾ ਹੁੰਦਾ?
ਦੇਖੋ ਜੀ, ਇਹ ਜਿਹੜੀ ਸਰਕਾਰ ਆ ਬੁਖਲਾਈ ਹੋਈ ਆ, ਕਿਉਂਕਿ ਇਹਦੀ ਕੋਈ ਮਤਲਬ ਕਿ ਜਿਹੜੀ ਆਊਟਪੁੱਟ ਆ ਇਹਦੇ ਸਰਕਾਰ ਨੇ ਕੋਈ ਨਹੀਂ ਦਿੱਤੀ ਗਈ। 3 ਸਾਲ ਹੋ ਗਏ ਤਕਰੀਬਨ, 3 ਸਾਲ ਬੀਤ ਗਏ। ਕੋਈ ਜੇ ਦੇਖ ਲਓ, ਜੇ ਨਸ਼ੇ ਦੇ ਮੁੱਦੇ 'ਤੇ ਗੱਲ ਆ ਇਹਨਾਂ ਨੇ ਪਹਿਲੋਂ ਵਿੱਢੀ ਸੀਗੀ, ਤਾਂ ਨਸ਼ੇ ਦਾ ਮੁੱਦਾ ਜੇ ਤੁਸੀਂ ਸਾਡੇ ਨਾਲੋਂ ਤੁਸੀਂ ਵੱਧ ਸਤਿਕਾਰਯੋਗ ਹੋ, ਤੁਸੀਂ ਸਾਡੇ ਨਾਲੋਂ ਵੱਧ ਬੁੱਧੀਮਾਨ ਹੋ, ਤੁਸੀਂ ਦੇਖ ਲਓ ਵੀ ਨਸ਼ੇ ਨੂੰ ਕਿਤੇ ਨੱਥ ਪਈ, ਜਾਂ ਜਿਹੜਾ ਆਪਣਾ ਬਹਿਬਲ ਗੋਲੀਕਾਂਡ ਸੀ ਉਹਦੇ ਦੋਸ਼ੀਆਂ ਨੂੰ ਕਿਸੇ ਸਜ਼ਾਵਾਂ ਮਿਲੀਆਂ? ਸੋ ਇਹ ਗੱਲਾਂ ਤੋਂ ਧਿਆਨ ਭਟਕਾਉਣ ਦੇ ਲਈ
ਮਾਨ ਸਾਹਿਬ ਦੇ ਇੱਕ ਬਿਆਨ ਵੀ ਆ ਰਹੇ ਆ, ਤੁਸੀਂ ਵੇਖੋ ਸੁਣੋ। ਮਾਨ ਸਾਹਿਬ ਕਹਿੰਦਾ ਜਿਹੜੀਆਂ ਮੰਗਾਂ ਕਹਿੰਦੇ ਆ ਕਿਸਾਨ, ਉਹ ਤਾਂ ਸੈਂਟਰ ਨੇ ਮੰਨਣੀਆਂ ਸੀ, ਮੇਰੀਆਂ ਤਾਂ ਹੈ ਹੀ ਨਹੀਂ ਗੀਆਂ ਮੰਨਣ ਵਾਲੀਆਂ ਮੰਗਾਂ।
ਦੇਖੋ ਜੀ, ਜੇ ਮੰਗਾਂ ਮਾਨ ਸਾਹਿਬ ਦੀਆਂ ਹੈ ਨਹੀਂ, ਪਰ ਜਿਹੜੀ ਸੈਂਟਰ ਸਰਕਾਰ ਹੈ ਤੇ ਜਿਹੜੀ ਆਪਣੀ ਰਾਜ ਸਰਕਾਰ ਹੈ, ਸੂਬਾ ਸਰਕਾਰ ਹੈ, ਉਹਦਾ ਮਕਸਦ ਕੀ ਹੁੰਦਾ ਵੀ ਉਹ ਜਿਹੜਾ ਕਲੈਸ਼ ਆ ਉਹਨੂੰ ਨੇੜੇ ਕਰਨਾ। ਤੇ ਇਹ ਜੇ ਮੰਗਾਂ ਇਹ ਸਰਕਾਰ ਦੀਆਂ ਹੈ ਨਹੀਂ, ਰਾਜ ਸਰਕਾਰ ਦੀਆਂ, ਤੇ ਫਿਰ ਉੱਥੋਂ ਉੱਠ ਕੇ ਜਾਣ ਦਾ ਕੀ ਕਾਰਨ ਹੈ?
ਵੋਟਾਂ ਤੋਂ ਪਹਿਲਾਂ ਇਹ ਕਹਿੰਦਾ ਰਿਹਾ ਵੀ ਅਸੀਂ MSP ਦੇਵਾਂਗੇ ਤੁਹਾਨੂੰ ਸਾਰੀਆਂ ਫਸਲਾਂ ਤੇ 5-5 ਮਿੰਟ ਚ MSP ਵਾਲੀ ਮੈਡਮ ਕਿੱਧਰ ਗਈ? ਉਹ ਇਹਨਾਂ ਦੀ ਮੰਤਰੀ ਹੈ।
ਜੀ ਜੀ, ਇੱਕ ਤੁਸੀਂ ਆਪਾਂ ਸਾਰੇ ਪੰਜਾਬ ਦੇ ਲੋਕ ਆ, ਸਾਨੂੰ ਆਦੇ ਪੰਜਾਬ ਦੇ ਵਿੱਚ ਜਾਣ ਦੀ ਕਿਤੇ ਆਜ਼ਾਦੀ ਹੈ ਨਹੀਂ। ਤੁਸੀਂ ਮੋਦੀ ਦੇ ਸਵਾਲ ਖੜੇ ਕਰਦੇ ਸੀ, ਸਾਰੇ ਲੋਕ ਹੀ ਕਰਦੇ ਸੀ ਕਿ ਮੋਦੀ ਸਾਨੂੰ ਹਰਿਆਣਾ ਨਹੀਂ ਟੱਪਣ ਦੇ, ਕਿਉਂਕਿ ਉਹ ਤਾਂ ਦੂਜੀ ਸਟੇਟ ਆ ਗਈ, ਦਿੱਲੀ ਨਹੀਂ ਜਾਣ ਦਿੰਦੇ। ਪਰ ਤੁਹਾਡਾ ਮੁੱਖ ਮੰਤਰੀ ਤਾਂ ਤੁਹਾਨੂੰ ਪੰਜਾਬ ਦੇ ਵਿੱਚ ਵੀ ਵੜਨ ਦਿੰਦਾ, ਤੁਹਾਡੇ ਤੇ ਪਾਬੰਦੀ ਲਾਤੀ।
ਇਹ ਚਾਹੁੰਦਾ ਇਹ ਹੈ ਵੀ ਪੰਜਾਬ 'ਚ ਧਰਨਾ ਨਾ ਲੱਗੇ, ਬਾਹਰ ਹੋਰ ਤੁਸੀਂ ਇਧਰ ਨੂੰ ਮਰਜ਼ੀ ਜਾਓ, ਅਸੀਂ ਤੁਹਾਨੂੰ ਸਪੋਰਟ ਕਰਾਂਗੇ।
ਦੇਖੋ ਜੀ,
ਅੱਧੀਆਂ ਜਥੇਬੰਦੀਆਂ ਇਹਨਾਂ ਨੇ SKM ਪਾੜਿਆ ਹੀ ਇਸ ਹਿਸਾਬ ਨਾਲ, ਉਹ ਪਾੜ ਕੇ ਅੱਧਿਆਂ ਨੂੰ ਉਧਰ ਨੂੰ ਤੋਰਤਾ ਦਿੱਲੀ ਵੱਲ ਨੂੰ, ਵੀ ਇੱਥੇ ਸਾਡਾ ਬਦਨਾਮੀ ਹੁੰਦੀ ਹੈ, ਸਾਡੇ ਪੰਜਾਬ 'ਚ ਜਾਂ ਚੰਡੀਗੜ੍ਹ ਧਰਨਾ ਨਾ ਲੱਗੇ। ਇਹਨਾਂ ਦਾ ਮੇਨ ਮਕਸਦ ਹੀ ਇਹ ਹੈ। ਇਹਦੇ ਬੋਲਣ ਦੇ ਪਿੱਛੇ ਵੀ ਇਹ ਸਾਰੀ ਚਾਲ ਹੀ ਇਹ ਹੈ ਵੀ ਖਣੀ ਮੇਰੇ ਕਿਸਾਨ ਤਾਂ ਦਬ ਗਏ।
ਜੀ, ਇਹ ਆਪਦੀ ਵਾਹ ਵਾਹ ਖੱਟਣਾ ਚਾਹੁੰਦੇ ਆ ਵੀ ਸਾਡੇ ਤਾਂ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਦੇ।
ਵੀ ਪੰਜਾਬ 'ਚ ਧਰਨਾ, ਇਹੀ ਮਕਸਦ ਹੈ ਇਹਨਾਂ ਦਾ।
ਦੇਖੋ ਜੀ, 2014 ਤੋਂ ਇਹ ਜਿਹੜੀ ਪਾਰਟੀ ਆ ਹੋਂਦ 'ਚ ਆਈ ਆ।
ਤੇ 2025 ਆ ਗਿਆ ਜੀ। ਲੋਕਾਂ ਨੂੰ ਉਮੀਦ ਸੀਗੀ 2022 ਦੇ ਵਿੱਚ ਵੀ ਕੁਛ ਨਵਾਂ, ਤੇ ਦੂਸਰੀ ਗੱਲ ਇਹ ਵੀ ਸੀਗੀ ਵੀ ਮੁੱਖ ਮੰਤਰੀ ਸਾਹਿਬ ਤੇ ਭਗਵੰਤ ਮਾਨ ਸਾਹਿਬ, ਲੋਕਾਂ ਨੂੰ ਉਮੀਦਾਂ ਬੜੀਆਂ ਸੀਗੀਆਂ, ਜੋ ਉਹ ਉਮੀਦਾਂ ਨੂੰ ਲੋਕਾਂ ਨੇ ਧਿਆਨ 'ਚ ਰੱਖਦੇ ਹੋਇਆਂ ਫਤਵਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਦੇਤਾ, ਉਹ ਜਿਹੜਾ ਤਾਜ ਸੀਗਾ ਉਹਨਾਂ ਦੇ ਸਿਰ ਤੇ ਟਿਕਾਤਾ। ਪਰ ਜਦੋਂ ਭਗਵੰਤ ਮਾਨ ਸਾਹਿਬ ਦੀ ਆਪਦੀ ਵਾਰੀ ਆਈ ਜਿਹੜਾ ਲੋਕਾਂ ਦੇ ਪੱਖ ਦੇ ਵਿੱਚ ਖੜਨ ਦੀ, ਤੇ ਪਰ ਉਦੋਂ ਕੁਝ ਲੋਕਾਂ ਨੂੰ ਇਹੋ ਜਿਹਾ ਮਹਿਸੂਸ ਕਰਾਤਾ ਵੀ ਐਦੋਂ ਪਹਿਲੋਂ ਵਾਲੀਆਂ ਜਿਹੜੀਆਂ ਸਰਕਾਰਾਂ ਸੀਗੀਆਂ, ਜਾਂ ਉਹ ਕਾਂਗਰਸ ਸੀ ਜਾਂ ਅਕਾਲੀ ਸੀ, ਉਹਨਾਂ ਨਾਲੋਂ ਵੀ ਇਹਨਾਂ ਦਾ ਵਤੀਰਾ ਬਹੁਤ ਜ਼ਿਆਦਾ ਭਿਆਨਕ, ਉਹ ਕਿਸਾਨ ਜਥੇਬੰਦੀਆਂ ਨੂੰ ਤਾਂ ਖਾਸ ਕਰਕੇ, ਤੇ ਜਿਹੜਾ ਕੱਲਾ ਕੱਲਾ ਉਹਦੇ ਤੇ ਤਾਂ ਉਹ ਉਦੋਂ ਵੀ ਜ਼ਿਆਦਾ ਮਤਲਬ ਕਿ ਹੱਪਰ ਆਈ।
ਕੱਲ ਦੇ ਨਾ ਸਾਡੇ ਕਿਸਾਨ ਆਗੂ ਜਨਰਲ ਸਕੱਤਰ ਹੈ ਉਗਰਾਹਾਂ ਜਥੇਬੰਦੀ ਦੇ ਨੱਥਾ ਸਿੰਘ, ਰੋੜੀਕਪੂਰੇ ਤੋਂ ਹੀ ਹੈ। ਕੱਲ ਤੋਂ 11 ਵਜੇ ਉਹਨਾਂ ਨੂੰ ਮੇਰੇ ਹਿਸਾਬ ਨਾਲ ਇਹਨਾਂ ਨੇ ਚੱਕ ਲਿਆ, ਹਜੇ ਤਾਈਂ ਉਹ ਲਾਪਤਾ ਹੀ ਹੈ। ਜੇ ਉਹ ਸਾਨੂੰ ਮਤਲਬ ਨਹੀਂ ਪ੍ਰਸ਼ਾਸਨ ਕੋਈ ਦੱਸ ਸਕਦਾ ਤਾਂ ਅਸੀਂ ਆਪਦਾ ਐਕਸ਼ਨ ਤੇਜ਼ ਕਰਾਂਗੇ, ਧਰਨੇ ਵੱਧ ਲਾਵਾਂਗੇ, ਮੁਜ਼ਾਹਰੇ ਵੱਧ ਕਰਾਂਗੇ। ਇਸ ਤੋਂ ਸਾਨੂੰ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਉਹਦਾ ਵੀ ਦੱਸਿਆ ਜਾਵੇ, ਸਾਨੂੰ ਹਜੇ ਤਾਈਂ ਇਹ ਨਹੀਂ ਪਤਾ ਵੀ ਉਹ ਕਿੱਥੇ ਕਿੱਥੇ ਗ੍ਰਿਫਤਾਰ ਕੀਤਾ।
ਹਾਂ ਵੀ ਕਿੱਥੇ ਆ ਕਿੱਥੇ ਨਹੀਂ, ਦੱਸਣ ਤਾਂ ਸਹੀ। ਇਹ ਜੀ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਇਹ ਇੱਕ ਮੌਕਾ ਦਿੱਤੇ ਦਾ ਫਾਇਦਾ ਦਿੱਤਾ ਇਹਨੇ। ਹੁਣ ਨਾ ਆਹ ਸ਼ਾਬਾਸ਼ ਦੇ ਜਿਹੜਾ ਇੱਕ ਮੌਕਾ ਦਿਓ ਕਹਿੰਦਾ ਸੀ ਨਾ, ਇਹ ਨਚਾਰ ਆ, ਨਚਾਰ ਨੇ ਹੁਣ ਮੌਕਾ ਦਿੱਤੇ ਦਾ ਆ ਸ਼ਾਬਾਸ਼ ਦੇਈ ਜਾਂਦਾ। ਪਿੰਡਾਂ 'ਚ ਘਰਾਂ 'ਚ ਘੇਰੀ ਬੈਠੇ ਆ। ਬਹੁਤ ਹੀ ਮਾੜੀ ਸਰਕਾਰ ਆ, ਬਹੁਤ ਜ਼ਿਆਦੇ। ਇਹ ਨਚਾਰ ਚਾਹੀਦਾ ਨਹੀਂ ਸੀ ਆਉਣਾ।
ਯੂਕਰੇਨ ਵਾਲੀ ਉਹ ਵੀ ਨਚਾਰ ਹੀ ਸੀਗਾ ਪ੍ਰਧਾਨ ਮੰਤਰੀ।
ਇਹ ਮੋਦੀ ਦਾ ਖੇਡਣਾ ਖੇਡਣਾ ਛੁਣਛਣਾ, ਜਿੱਥੇ ਖੜਕਾਉਂਦਾ ਨਾ ਉੱਥੇ ਜਾ ਕੇ ਖੜਕਦਾ। ਹਾਂ,
ਇਹ ਜੀ ਸਾਰਿਆਂ ਨਾਲੋਂ ਪਹਿਲਾਂ ਆਪਾਂ ਦੇਖੀਏ ਵੀ ਅੰਨਾ ਹਜ਼ਾਰੇ ਦੇ ਇੱਕ ਦੇ ਅੰਦੋਲਨ ਚੋਂ ਨਿਕਲੀ ਹੋਈ ਸਰਕਾਰ ਆ। ਇੱਕ ਪਾਸੇ ਤਾਂ ਉਦੋਂ ਜਿਹੜਾ ਇਹ ਅੰਦੋਲਨ ਕਰਦੇ ਸੀਗੇ ਉਦੋਂ ਵੀ ਤਾਂ ਇਹੀ ਸੀ ਨਾ। ਅੱਜ ਜੇ ਇਹ ਸੱਤਾ ਰਾਜ ਦੇ ਉੱਤੇ ਬਹਿ ਗਏ ਆ, ਕਾਬਜ਼ ਹੋ ਗਏ ਆ, ਤੇ ਅੱਜ ਆਮ ਲੋਕਾਂ ਨੂੰ ਉਹਨਾਂ ਦੇ ਲੋਕਤੰਤਰ ਜਿਵੇਂ ਉਹਨਾਂ ਨੂੰ ਹੈਗਾ ਹੱਕ ਹੈਗਾ ਜੀ, ਉਹ ਤੇ ਉਹਨਾਂ ਤੋਂ ਇਹ ਕਿਉਂ ਭੜਕਾ ਰਹੇ ਆ ਜੀ? ਸਾਨੂੰ ਸਾਡਿਆਂ ਦੇ ਖਿਲਾਫ ਕਿਉਂ ਕਰ ਰਹੇ ਆ ਜੀ? ਵੀ ਇਹ ਕਿੰਨੇ ਦੇ ਰਸਤੇ ਰੋਕਦੇ ਆ ਜੀ?
ਅੱਜ ਇਹਨਾਂ ਨੂੰ ਧਰਨੇ ਭੈੜੇ ਲੱਗ ਬੁਰੇ ਲੱਗਦੇ ਆ, ਧਰਨੇ ਚੋਂ ਨਿਕਲੀ ਪਾਰਟੀ ਹੈ ਇਹ।
ਮੈਂ ਜਿੱਥੋਂ ਤੱਕ ਆਪਦੇ ਜਥੇਬੰਦੀਆਂ ਨੂੰ, ਸਾਡੇ ਸਾਰੀਆਂ ਭਰਾਤਰੀ ਜਥੇਬੰਦੀਆਂ ਜਿਹੜੀਆਂ ਮਤਲਬ ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਕੰਮ ਕਰਦੇ ਆ, ਅਸੀਂ ਕਿਸੇ ਵੀ ਵਿਆਹ ਕਾਰਜ 'ਚ
ਤੇ ਇਹਨਾਂ ਦੇ ਰਿਕਾਰਡ ਇਹਨਾਂ ਦਾ ਹਰਜੋਤ ਬੈਂਸ ਨੇ 1 ਮਿੰਟ ਦਾ ਧਰਨਾ ਨਹੀਂ ਦਿੱਤਾ ਦਿੱਲੀ ਉਦੋਂ, ਕੀ ਉਹ ਇਹਨਾਂ ਦਾ ਹੱਕ ਨਹੀਂ ਸੀ ਸਾਡਾ ਆਪਦਾ?
ਆਪਦੇ ਮੂੰਹ ਆਂਦਾ ਮੈਂ ਕਿਸਾਨਾਂ ਦੇ ਨਾਲ ਬੈਠੂੰਗਾ, ਧਰਨੇ ਦੇ ਵਿੱਚ ਜਾ ਕੇ ਬੈਠੂੰਗਾ, ਤੇ ਹੁਣ ਘਰਾਂ 'ਚ ਪੁਲਿਸ ਘੱਲਦਾ।
ਜਾਂ ਕਿਸੇ ਮਰੀਜ਼ ਨੂੰ ਲੈ ਕੇ ਜਾਂ ਕਿਸੇ ਵੀ ਹੋਰ ਬੱਚਿਆਂ ਦੀ ਵੈਨ ਨੂੰ ਲੈ ਕੇ ਕਦੇ ਵੀ ਕਿਤੇ ਕਲੇਸ਼ ਕੀਤਾ ਹੋਵੇ, ਬੜੇ ਭਾਈਚਾਰਕ ਸਾਂਝ ਨਾਲ ਰਹਿੰਦੇ ਆ ਜੀ।
ਇਹ ਕਾਨੂੰਨ ਹੈ ਇਹਦਾ ਕੋਈ? ਆਪ ਜਾ ਮੂੰਹ ਆਪਦੇ ਆਖਿਆ ਨੇ, ਕਹਿੰਦਾ ਮੈਂ ਕਿਸਾਨਾਂ ਦੇ ਨਾਲ ਆ ਤੇ ਨਾਲ ਬੈਠੂੰਗਾ, ਤੇ ਬਹਿਣਾ ਤਾਂ ਕੀ, ਹੁਣ ਜਾਣ ਹੀ ਨਹੀਂ ਦਿੰਦਾ।
ਇਹ ਸਾਨੂੰ ਆਪਦਿਆਂ ਨਾਲ ਨਾ ਲੜਾਓ। ਸਿਰਫ ਤੁਹਾਡਾ ਜਿਹੜਾ ਮੁੱਦਾ ਹੈ, ਠੀਕ ਹੈ, ਉਸ ਮੁੱਦੇ ਤੋਂ ਨਾ ਭਟਕੋ।
ਜਦੋਂ ਇਹਨਾਂ ਦੀ ਸਰਕਾਰ ਬਣੀ, ਇਹਨਾਂ ਦੀ ਪਾਰਟੀ ਬਣੀ ਹੈ, ਖੁਦ ਜਾ ਜਾ ਧਰਨੇ 'ਚ ਬਹਿੰਦੇ ਹੁੰਦੇ ਸੀ ਉਦੋਂ ਧਰਨੇ ਗਲਤ ਸਹੀ ਸੀਗੇ, ਅੱਜ ਨੂੰ ਧਰਨੇ ਗਲਤ ਲੱਗਦੇ ਆ।
ਤੁਸੀਂ ਜੇ ਤੁਸੀਂ ਐਡੇ ਸੱਚੇ ਸੁੱਚੇ ਬੰਦੇ ਹੋ, ਤੁਸੀਂ ਇਹ ਗੱਲ ਕਹਿੰਦੇ ਆ ਵੀ ਇਹ ਤਾਂ ਜੀ ਸਾਡੀਆਂ ਮੰਗਾਂ ਹੀ ਨਹੀਂ ਹੈ, ਤਾਂ ਸੈਂਟਰ ਸਰਕਾਰ ਦੀਆਂ ਜੀ, ਤਾਂ ਇਹਦੇ ਵਿੱਚ ਫਿਰ ਦੋ ਰਾਈ ਗੱਲ ਕਿੱਥੇ ਰਹਿ ਗਈ?
ਇਹ ਕਹਿੰਦੇ ਵੀ ਇਹ ਲੋਕ ਤੰਗ ਕਰਦੇ, ਉਦੋਂ ਇਹ ਨਹੀਂ ਤੰਗ ਕਰਦੇ ਸੀਗੇ ਲੋਕਾਂ ਨੂੰ? ਉਦੋਂ ਵੀ ਤਾਂ ਤੰਗ ਹੀ ਕਰਦੇ ਸੀ ਜਦੋਂ ਆਪ ਧਰਨੇ ਲਾਉਂਦੇ ਸੀ।
ਕਾਹਤੋਂ ਇੰਨਾ ਮਤਲਬ ਕਿ ਕਿੰਨਾ ਦੇ ਤੁਸੀਂ ਈਗੋ ਦੇ ਵਿੱਚ ਆ ਕੇ ਉੱਥੋਂ ਉੱਠ ਕੇ ਚਲੇ ਜਾਂਦੇ ਹੋ?
ਇਹਨਾਂ ਦੀ ਸਰਕਾਰ ਬਣੀ ਹੈ, ਪਾਰਟੀ ਬਣੀ, ਸਾਰੀ ਧਰਨੇ 'ਚੋਂ ਹੀ ਬਣੀ ਹੈ।
ਤੁਸੀਂ ਬੈਠ ਕੇ ਸਫਾਈ ਨਾਲ ਗੱਲ ਕਰੋ, ਤੁਸੀਂ ਸਤਿਕਾਰ ਨਾਲ ਸਤਿਕਾਰ ਲਓ ਵੀ ਤੇ ਸਤਿਕਾਰ ਦਿਓ ਵੀ। ਨਹੀਂ ਤੁਹਾਨੂੰ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਸੀਗਾ 2027 ਦੇ ਵਿੱਚ ਵੇਖ ਲਿਓ ਤੁਸੀਂ। ਮੈਨੂੰ ਜਿੱਥੋਂ ਤੱਕ ਜੀ ਮੈਂ ਆਪਦੀ ਗੱਲ ਕਰਾਂ, ਮੈਂ ਨਾ ਜਦੋਂ ਵੀ ਗੱਲ ਕਰਦਾ ਹੁੰਦਾ ਸੀਗਾ, ਮੈਂ ਆਂਦਾ ਜੀ ਗੁਰਦਿੱਤ ਸੇਖੋਂ ਮਾੜਾ ਜੀ, ਅਮੋਲਕ ਸਿੰਘ ਮਾੜਾ ਜੀ, ਬਲਕਾਰ ਸਿੱਧੂ ਮਾੜਾ ਜੀ, ਇਹ ਇਹਨਾਂ ਦਾ ਜਿਹੜਾ ਪਾਰਟੀ ਦਾ ਜਿਹੜਾ ਵੱਡਾ ਨੁਮਾਇੰਦਾ ਨਾ, ਜਿਹੜਾ ਆਪਾਂ ਜਿਹਨੂੰ ਕਹਿ ਦਿੰਦੇ ਆ ਭਗਵੰਤ ਮਾਨ ਜੀ, ਵੀ ਬਹੁਤ ਇਮਾਨਦਾਰ ਉਹ ਬੰਦੇ ਆ, ਉਹ ਲੋਕਾਂ ਦੀ ਆਵਾਜ਼ ਆ। ਦੂਸਰੀ ਗੱਲ ਵੀ ਉਹ ਕਿਸਾਨਾਂ ਦੇ ਪੁੱਤ ਆ, ਆਮ ਘਰਾਂ ਦੇ ਬੱਚੇ ਆ, ਵੀ ਉਹ ਉਹਨਾਂ ਤੱਕ ਗੱਲ ਪਹੁੰਚਦੀ ਨਹੀਂ ਸ਼ਾਇਦ, ਵੀ ਇਹ ਥੱਲੇ ਹੀ ਸਾਰਾ ਕੁਝ ਹੋਈ ਜਾਂਦਾ। ਪਰ ਜਦੋਂ ਦਾ ਜੀ ਆ 3 ਤਰੀਕ ਦਾ ਦੇਖ ਲਿਆ ਮੀਟਿੰਗ 'ਚੋਂ ਜਾਣ ਵਾਲਾ, ਤੇ ਲੱਗਦਾ ਵੀ ਸਾਰਾ ਕਲੇਸ਼ ਹੀ ਉੱਥੇ ਆ ਜੀ। ਇਹਨਾਂ ਨੂੰ ਆਪਾਂ ਕੀ ਕਵਾਂਗੇ ਜੀ? ਉਹ ਆਪਦੀ ਟੀਮ ਨੂੰ ਜਦੋਂ ਆਪਾਂ ਇੱਕ ਕਹਿ ਦਈਏ ਵੀ ਦਰਖਤ ਆ ਜੀ, ਦਰਖਤ ਦੀਆਂ ਜੜ੍ਹਾਂ ਹੀ ਖਰਾਬ ਹੋ ਗਈਆਂ ਤਾਂ ਫਿਰ ਤਾਂ ਵਾਲੇ ਟਾਹਣੇ ਤੇ ਪੱਤੇ ਤਾਂ ਕਿਰਨਗੇ ਨਾ ਜੀ। ਹਾਂਜੀ ਬਿਲਕੁਲ।
ਇੱਕ ਇਹ ਦੱਸੋ ਵੀ ਜਿਹੜਾ ਕਹਿੰਦੇ ਹੁੰਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕੀ ਉਹ ਏਕਤਾ ਜਿੰਦਾਬਾਦ ਉਹ ਬਰਕਰਾਰ ਰਹੂਗੀ?
ਬਰਕਰਾਰ ਰਹੂਗੀ। ਕਿਸਾਨ ਮਜ਼ਦੂਰ ਏਕਤਾ ਇਹਨਾਂ ਨੇ ਹੀ ਪਾੜੀ ਸੀ, ਕਿਉਂਕਿ ਇਹਨਾਂ ਨੇ ਕਿਹਾ ਵੀ ਯਾਰ ਤੁਹਾਡੀ ਤਾਂ ਮਜ਼ਦੂਰਾਂ ਦੀ ਗੱਲ ਹੀ ਨਹੀਂ ਕੀਤੀ ਕਿਸਾਨਾਂ ਨੇ, ਥੋੜ੍ਹਾ ਜਿਹਾ ਕਿਤੇ ਪਾੜਾ ਪਾਤਾ ਸੀ। ਕੱਲ੍ਹ ਜਦੋਂ ਕੋਈ ਵੀ ਕਿਸਾਨ ਜਥੇਬੰਦੀ ਆ ਜਾਂ ਡਕੌਂਦਾ ਜਾਂ ਪੰਧੇਰ ਆ, ਇਹ ਸਾਡੇ ਨਾਲ ਜਦੋਂ ਖੜ੍ਹਦੇ ਆ ਤੇ ਅਸੀਂ ਵੀ ਖੜਾਂਗੇ। ਅਸੀਂ ਇਸ ਕਾਰਨ ਕੱਲ੍ਹ ਜੋ ਕਿਸਾਨਾਂ ਨੂੰ ਆਗੂਆਂ ਨੂੰ ਚੱਕਿਆ ਸੀਗਾ, ਉਹਨਾਂ ਵਾਸਤੇ ਕੱਲ੍ਹ ਅਸੀਂ ਵੀ ਨਾਲ ਸੀਗੇ, ਮੈਂ ਵੀ ਸੀਗਾ, ਦੂਜਾ ਗੋਰਾ ਵੀ ਸੀਗਾ ਮੱਤੇ ਵਾਲਾ। ਉਸ ਕਾਰਨ ਇਹਨਾਂ ਦੇ ਢਿੱਡ 'ਚ ਇਹੋ ਜਿਹੀ ਪੀੜ ਹੋਈ ਬਈ ਯਾਰ ਜੇ ਅੱਜ ਇਹ ਕਿਸਾਨਾਂ ਨਾਲ ਖੜ੍ਹੇ ਆ ਤੇ ਕੱਲ੍ਹ ਕਿਸਾਨ ਵੀ ਇਹਨਾਂ ਦੇ ਨਾਲ ਖੜਨਗੇ। ਕੱਲ੍ਹ ਤਾਂ ਕਿਸਾਨਾਂ ਨੂੰ ਤਾਂ 5 ਵਜੇ 5:30 ਵਜੇ ਕਹਿੰਦੇ ਛੱਡ ਦਾਂਗੇ ਤੇ ਛੱਡਤਾ। ਤੇ ਜੋ ਸਾਡਾ ਮਜ਼ਦੂਰ ਆਗੂ ਸੀਗਾ ਸਾਡੀ ਜਥੇਬੰਦੀ ਦਾ, ਉਸ ਨੂੰ ਫੇਰ ਤੜਕੇ 5 ਵਜੇ ਆ ਕੇ ਐਂ ਘੇਰਾ ਪਾ ਲਿਆ ਜਿਵੇਂ ਕੋਈ ਵੱਡਾ ਅੱਤਵਾਦੀਆ ਹੁੰਦਾ। ਕਹਿੰਦੇ ਹੁੰਦੇ ਆ ਨਾ ਵੀ ਸਰਕਾਰੇ ਨਹੀਂ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਅੱਤਵਾਦੀ ਜੰਮੇ। ਇਹ ਇਹੋ ਜਿਹੀਆਂ ਵਧੀਕੀਆਂ ਕਰਦੇ ਆ, ਕਦੇ ਵਾਸਤੇ ਵੀ ਇਨਸਾਨ ਨਾ ਤਾਂ ਅੱਤਵਾਦੀ ਬਣਦਾ ਨਾ ਗੈਂਗਸਟਰ ਬਣਦਾ, ਇਹ ਸਰਕਾਰ ਬਣਾਉਂਦੀ ਆ। ਉਸ ਵਾਸਤੇ ਜੇ ਅੱਜ ਸਾਨੂੰ ਸ਼ਾਮ ਤੱਕ ਨਾ ਛੱਡਿਆ ਗਿਆ ਗੋਰੇ ਮੱਤੇ ਨੂੰ, ਤੇ ਸਾਡੀ ਕਾਲ ਕੀਤੀ ਆ ਸਾਰੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ, ਇਹਨਾਂ ਨੂੰ ਵੀ ਕਿਹਾ ਵੀ ਜਦੋਂ ਛੱਡਣਾ ਤਾਂ 5:30 ਵਜੇ ਹੀ ਆ, ਜੇ ਨਾ ਛੱਡਿਆ ਗਿਆ ਤਾਂ ਕੱਲ੍ਹ ਨੂੰ ਅਸੀਂ ਵੱਡਾ ਸੰਘਰਸ਼ ਵਿੱਢਾਂਗੇ, ਕਿਉਂਕਿ ਇਹਨਾਂ ਦੀ ਇੱਟ ਨਾਲ ਇੱਟ ਖੜਕਾਵਾਂਗੇ, ਅੱਗੇ ਵਾਲੀ ਗੱਲ ਹੈ ਨਹੀਂ ਗੀ।
ਜੀ ਜੀ। ਆਗੂਆਂ ਦਾ, ਕਿਸਾਨਾਂ ਦਾ ਕਹਿਣਾ ਕਿ ਜਿਹੜੇ ਆਗੂ ਥਾਣੇ ਦੇ ਵਿੱਚ ਬੰਦ ਕੀਤੇ ਆ, ਉਹਨਾਂ ਨੂੰ ਅੱਜ ਸ਼ਾਮ ਤੱਕ ਜੇਕਰ ਨਹੀਂ ਛੱਡਿਆ ਜਾਂਦਾ ਤਾਂ ਰੋਡ ਜਾਮ ਕੀਤੇ ਜਾਣਗੇ, ਵੱਡੇ ਸੰਘਰਸ਼ ਵਿੱਢੇ ਜਾਣਗੇ, ਜੇਕਰ ਆਗੂ ਜਿਹੜੇ ਬੰਦ ਕੀਤੇ ਆ ਤੇ ਨਾ ਛੱਡੇ ਗਏ ਤਾਂ।